ਇੱਕ ਕਹਿੰਦੇ ਪੁਰਾਣੀ ਕਹਾਵਤ ਹੈ ਕਿ ਡੱਡੂ ਨੂੰ ਭਾਵੇਂ ਸੋਨੇ ਦੀ ਇੱਟ 'ਤੇ ਬਿਠਾ ਦਿਓ, ਪਰ ਛਾਲ ਉਹਨੇ ਗੰਦੀ ਨਾਲੀ ਵਿੱਚ ਹੀ ਮਾਰਨੀ ਹੈ। ਕਹਿੰਦੇ ਇੱਕ ਪੁਰਾਣੀ ਕਹਾਵਤ ਹੈ ਕਿ ਡੱਡੂ ਨੂੰ ਭਾਵੇਂ ਸੋਨੇ ਦੀ ਇੱਟ 'ਤੇ ਬਿਠਾ ਦਿਓ, ਪਰ ਛਾਲ ਉਹਨੇ ਗੰਦੀ ਨਾਲੀ ਵਿੱਚ ਹੀ ਮਾਰਨੀ ਹੈ। ਇਸੇ ਤਰ੍ਹਾਂ ਹੀ ਲੋਕਾਂ ਦਾ ਜਿੰਨਾ ਮਰਜ਼ੀ ਕਰ ਲਓ, ਜਿਸ ਨੇ ਆਪਣੀ ਔਕਾਤ ਦਿਖਾਉਣੀ ਹੁੰਦੀ ਹੈ, ਉਹ ਦਿਖਾ ਹੀ ਜਾਂਦਾ ਹੈ। ਸੱਚ ਕਿਹਾ ਕਿਸੇ ਨੇ, ਇਸੇ ਤਰ੍ਹਾਂ ਹੀ ਲੋਕਾਂ ਦਾ ਜਿੰਨਾ ਮਰਜ਼ੀ ਕਰ ਲਓ, ਜਿਸ ਨੇ ਆਪਣੀ ਔਕਾਤ ਦਿਖਾਉਣੀ ਹੁੰਦੀ ਆ, ਉਹ ਦਿਖਾ ਹੀ ਜਾਂਦਾ ਹੈ। ਸੋ ਇਹ ਕਹਾਵਤ ਬਹੁਤ ਵੱਡੀ ਹੈਗੀ, ਸਮਝਣ ਵਾਲੇ ਸਮਝ ਜਾਂਦੇ ਹੈਗੇ। ਜਿਵੇਂ ਕਹਿੰਦੇ ਵੀ ਇੱਕ ਪੁਰਾਣੀ ਕਹਾਵਤ ਹੈ ਕਿ ਡੱਡੂ ਨੂੰ ਭਾਵੇਂ ਸੋਨੇ ਦੀ ਇੱਟ 'ਤੇ ਬਿਠਾ ਦਿਓ, ਪਰ ਛਾਲ ਉਹ ਗੰਦੀ ਨਾਲੀ ਵਿੱਚ ਹੀ ਮਾਰਦਾ ਗਾ। ਸੋ ਜਿਹੜੇ ਮਤਲਬੀ ਲੋਕ ਆ, ਉਹਨਾਂ ਨੇ ਹਮੇਸ਼ਾ ਤੁਹਾਨੂੰ ਜਿਹੜੀ ਔਕਾਤ ਆ ਆਪਣੀ ਦਿਖਾਈ ਦੇਣੀ ਹੁੰਦੀ ਹੈ ਕਿ ਸਾਡੀ ਜ਼ਿੰਦਗੀ ਦੇ ਨਾਲ ਬਹੁਤ ਸਾਰੀਆਂ ਰਿਲੇਟ ਕਰਦੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ। ਸੋ ਦੋਸਤੋ, ਸਾਡੀ ਗੱਲਬਾਤ ਚੰਗੀ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।